ਪੋਜੇਵਾਲ ਧਾਮ 'ਚ ਜੁੜ ਬੈਠੀ ਸਾਰੀ ਸਾਧ ਸੰਗਤ, ਰਸਨਾ ਪਵਿੱਤਰ ਕਰੋ ਜੀ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਅੱਜ ਸਭ ਤੋਂ ਪਹਿਲਾਂ ਮੈਂ ਬ੍ਰਹਮਾਨੰਦ ਜੀ ਭੂਰੀ ਵਾਲੇ ਮਹਾਰਾਜ ਨੂੰ ਉਹਨਾਂ ਦੀ 23ਵੀਂ ਬਰਸੀ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹਾਂ ਤੇ ਮਹਾਰਾਜ ਚੇਤਨਾ ਦਾਸ ਜੀ ਨੂੰ ਨਮਨ ਕਰਦੀ ਹਾਂ, ਕਿਉਂਕਿ ਮੈਂ ਸੁਣਿਆ ਬਹੁਤ ਸੀ ਇਹਨਾਂ ਬਾਰੇ, ਇਹਨਾਂ ਦੇ ਚੰਗੇ ਕੰਮਾਂ ਬਾਰੇ ਅਕਸਰ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਅੱਜ ਪਹਿਲੀ ਵਾਰ ਹੈ ਕਿ ਮੈਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਕਿਉਂਕਿ ਜੇ ਆਪਾਂ ਪਰਮਾਤਮਾ ਦੀ ਵੀ ਗੱਲ ਕਰ ਲਈਏ, ਜੇ ਇੱਕ ਚੰਗੇ ਰਸਤੇ ਤੇ ਤੁਰਨ ਦੀ ਗੱਲ ਕਰੀਏ, ਤੇ ਤਾਂ ਹੀ ਪਰਮਾਤਮਾ ਦੇ ਰਸਤੇ ਤੇ ਤੁਰਿਆ ਜਾ ਸਕਦਾ ਜੇ ਇਨਸਾਨ ਅੰਦਰੋਂ ਸਾਫ਼ ਹੈ, ਜੇ ਇਨਸਾਨ 'ਚ ਇਨਸਾਨੀਅਤ ਜਾਗਦੀ ਹੈ। ਇਨਸਾਨ ਦਾ ਸਭ ਤੋਂ ਪਹਿਲਾ ਫਰਜ਼ ਹੈ ਕਿ ਆਪਣੇ ਨੇੜੇ ਤੇੜੇ ਦੇ ਲੋਕਾਂ ਦੀ ਮਦਦ ਕਰਨੀ। ਜੇ ਕਿਸੇ ਦਾ ਬੱਚਾ ਪੜ੍ਹਨ ਲਿਖਣ ਤੋਂ ਅਸਮਰਥ ਹੈ, ਉਹਨੂੰ ਪੜ੍ਹਾਉਣਾ, ਲਿਖਾਉਣਾ, ਉਹਨੂੰ ਚੰਗੇ ਰਸਤੇ ਪਾਉਣਾ, ਤੇ ਉਹ ਸਾਰੇ ਕੰਮ ਸਵਾਮੀ ਜੀ ਕਰ ਰਹੇ ਨੇ। ਸਾਰੀ ਉਹਨਾਂ ਦੀ ਦੇਣ ਹੈ ਜੋ ਇਸ ਇਲਾਕੇ ਦੀਆਂ ਧੀਆਂ ਸਪੈਸ਼ਲੀ, ਕਿਉਂਕਿ ਉਹਨਾਂ ਨੇ ਕੁੜੀਆਂ ਦੀ ਐਜੂਕੇਸ਼ਨ ਤੇ ਬਹੁਤ ਕੰਮ ਕੀਤਾ ਹੈ। ਉਹਨਾਂ ਦੀ ਸੋਚ ਸੀ ਵੀ ਕੁੜੀਆਂ ਪੜ੍ਹੀਆਂ ਲਿਖੀਆਂ ਹੋਣਗੀਆਂ ਤਾਂ ਹੀ ਸਮਾਜ ਅੱਗੇ ਵਧੇਗਾ। ਜੇ ਇੱਕ ਧੀ ਪੜ੍ਹ ਜੇ ਤਾਂ ਮੈਨੂੰ ਲੱਗਦਾ ਕਈ ਕੁਲਾਂ ਪੜ੍ਹ ਜਾਂਦੀਆਂ ਨੇ। ਸੋ ਧੀਆਂ ਦੇ ਸਿਰ ਤੋਂ ਜਿਹੜਾ ਗੋਹੇ ਕੂੜੇ ਦਾ ਟੋਕਰਾ ਚੁਕਾ ਕੇ ਉਹਨਾਂ ਨੇ ਉਹਨਾਂ ਦੇ ਹੱਥ 'ਚ ਕਿਤਾਬ ਫੜਾਈ। ਅੱਜ ਕਈ ਧੀਆਂ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਕਰ ਰਹੀਆਂ ਨੇ, ਆਪਣਾ ਪਰਿਵਾਰ ਚਲਾ ਰਹੀਆਂ ਨੇ, ਸਾਰੀ ਇਹਨਾਂ ਦੀ ਦੇਣ ਹੈ। ਅਨੇਕਾਂ ਹੋਰ ਕੰਮ ਕੀਤੇ, ਜਿਵੇਂ ਹੈਲਥ ਦੀਆਂ ਗੱਲਾਂ ਹੋਣ, ਕਈ ਮਰੀਜ਼ਾਂ ਦੇ ਇਲਾਜ ਕਰਾਏ ਗਏ, ਅੱਖਾਂ ਦੇ ਕੈਂਪ ਲਵਾਏ ਗਏ, ਪੀਜੀਆਈ ਤੱਕ ਇਹਨਾਂ ਦਾ ਨਿਰੰਤਰ 2015 ਤੋਂ ਲੰਗਰ ਚੱਲਦਾ ਆ ਰਿਹਾ ਹੈ। ਸੋ ਇਹ ਅਣਥੱਕ ਸੇਵਾ ਹੈ ਜਿਹੜੀ ਮਹਾਰਾਜ ਦੇ ਹਿੱਸੇ ਆਈ ਹੈ। ਮੈਨੂੰ ਲੱਗਦਾ ਹੈ ਸੇਵਾ ਵੀ ਤਾਂ ਹੀ ਹੋ ਸਕਦੀ ਹੈ ਜੇ ਮਾਲਕ ਦਾ ਹੁਕਮ ਹੋਵੇ। ਮਾਲਕ ਦੇ ਹੁਕਮ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਤੇ ਇਹ ਤਾਂ ਕੰਮ ਇੰਨੀ ਵੱਡੀ ਸੇਵਾ ਹੈ, ਕਿਵੇਂ ਹੋਈ ਜਾਂਦੀ ਹੈ ਆਪਾਂ ਸੋਚੀਏ। ਇਹ ਤਾਂ ਹੀ ਹੋ ਸਕਦੀ ਹੈ ਜੇ ਮਹਾਰਾਜ ਦਾ ਹੁਕਮ ਹੋਵੇ। ਸੋ ਜਿਹੜੀ ਸੇਵਾ ਕਰ ਰਹੇ ਨੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਬਹੁਤ ਹੀ ਪ੍ਰੇਰਨਾਦਾਇਕ ਹੈ। ਅਸੀਂ ਇਹਨਾਂ ਤੋਂ ਅਸ਼ੀਰਵਾਦ ਲੈਣ ਆਏ ਹਾਂ ਕਿ ਜਿਹੜੀ ਇਹ ਸੇਵਾ ਕਰ ਰਹੇ ਨੇ, ਅਸੀਂ ਵੀ ਉਹਦੇ 'ਚ ਆਪਣਾ ਤਿਲ ਫੁੱਲ ਭੇਟਾ ਜਿਹੜੀ ਉਹ ਪਾ ਸਕੀਏ। ਚੰਗੇ ਕਾਰਜ 'ਚ ਜੁੜਨ ਦਾ ਦਿਲ ਕਰਦਾ ਹੈ, ਮਨ ਕਰਦਾ ਹੈ ਕਿ ਚੰਗੇ ਰਸਤੇ ਚੱਲੀਏ, ਕਿਉਂਕਿ ਦੁਨਿਆਵੀ ਕੰਮਾਂ 'ਚ ਇੰਨੇ ਉਲਝੇ ਰਹਿੰਦੇ ਆ, ਹਮੇਸ਼ਾ ਚੰਗੇ ਮਾੜੇ ਹਰ ਤਰੀਕੇ ਦੇ ਲੋਕ ਮਿਲਦੇ ਨੇ। ਹਮੇਸ਼ਾ ਦਿਲ ਕਰਦਾ ਹੈ ਕਿ ਇੱਕ ਚੰਗੇ ਰਸਤੇ ਜੁੜੀਏ। ਜੇ ਇਹੋ ਜਿਹੇ ਇਨਸਾਨਾਂ ਦੇ ਦਰਸ਼ਨ ਹੋ ਜਾਣ, ਮੈਨੂੰ ਲੱਗਦਾ ਹੈ ਮਨ ਨੂੰ ਸ਼ਾਂਤੀ ਮਿਲਦੀ ਹੈ, ਤਸੱਲੀ ਮਿਲਦੀ ਹੈ ਤੇ ਚੰਗੇ ਕੰਮ ਕਰਨ ਦੀ ਹੋਰ ਊਰਜਾ ਮਿਲਦੀ ਹੈ ਕਿ ਚੰਗੇ ਕੰਮਾਂ ਵੱਲ ਵਧੀਏ।
ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਪਹੁੰਚ ਕੇ। ਪਿਛਲੀ ਵਾਰ ਮੁੱਖ ਮੰਤਰੀ ਸਾਹਿਬ ਆਪ ਤੁਹਾਡੇ ਵਿੱਚ ਹਾਜ਼ਰੀ ਲਵਾ ਕੇ ਗਏ ਸੀ ਆ, ਇਸ ਵਾਰ ਕਿਸੇ ਰੁਝੇਵਿਆਂ ਕਰਕੇ ਉਹਨਾਂ ਤੋਂ ਆਇਆ ਨਹੀਂ ਗਿਆ। ਉਹਨਾਂ ਨੇ ਮੇਰੀ ਸਪੈਸ਼ਲ, ਹਫ਼ਤਾ ਹੋ ਗਿਆ ਮੈਨੂੰ ਲਗਾਤਾਰ ਇੱਕ ਹੀ ਗੱਲ ਕਹਿ ਰਹੇ ਸੀਗੇ ਕਿ ਪ੍ਰੋਗਰਾਮ ਤੇ ਪਹੁੰਚਣਾ ਜ਼ਰੂਰ ਹੈ, ਜਿਵੇਂ ਮਰਜ਼ੀ ਪਹੁੰਚ ਜਾਈਂ। ਸੋ ਅੱਜ ਉਹਨਾਂ ਦੇ ਕਾਰਨ ਮੈਂ ਇੱਥੇ ਹਾਜ਼ਰੀ ਲਵਾਉਣ ਆਈ ਹਾਂ, ਪਰ ਮਨ ਨੂੰ ਬਹੁਤ ਤਸੱਲੀ ਮਿਲੀ, ਖੁਸ਼ੀ ਮਿਲੀ। ਤੇ ਅੱਜ ਮੈਂ ਆਸ਼ੀਰਵਾਦ ਵੀ ਲੈਣ ਆਈ ਹਾਂ ਮਹਾਰਾਜ ਤੋਂ ਕਿ ਜਿਹੜੀ ਸੇਵਾ ਪੰਜਾਬ ਦੇ ਲੋਕਾਂ ਨੇ ਬਖਸ਼ੀ ਹੈ, ਸੀਐਮ ਸਾਹਿਬ ਦੇ ਜ਼ਿੰਮੇਵਾਰੀ ਲਾਈ ਹੈ ਪੰਜਾਬ ਦੇ ਲੋਕਾਂ ਨੇ, ਉਹ ਤਨਦੇਹੀ ਨਾਲ, ਹੌਸਲੇ ਨਾਲ, ਹਿੰਮਤ ਨਾਲ ਉਹ ਆਪਦੀ ਸੇਵਾ ਨਿਭਾ ਸਕਣ। ਜਿਹੜਾ ਲੋਕਾਂ ਦਾ ਪਿਆਰ ਹੈ, ਉਹਦਾ ਮੁੱਲ ਮੋੜਿਆ ਤਾਂ ਜਾ ਨਹੀਂ ਸਕਦਾ, ਪਰ ਅਸੀਂ ਕੋਸ਼ਿਸ਼ ਕਰਦੇ ਰਹੀਏ ਕਿ ਜਿੰਨਾ ਵੀ ਹੋ ਸਕਦਾ ਅਸੀਂ ਲੋਕਾਂ ਦੇ ਲਈ ਚੰਗੇ ਕੰਮ ਕਰੀਏ। ਆਪਦੇ ਮਨ 'ਚ ਕਦੇ ਕੋਈ ਮੈਲ ਨਾ ਆਉਣ ਦੇਵੇ ਪ੍ਰਮਾਤਮਾ, ਚੰਗੇ ਰਸਤੇ ਪਈਏ ਹਮੇਸ਼ਾ। ਸੋ ਅੱਜ ਇੱਥੇ ਪਹੁੰਚ ਕੇ ਜਦੋਂ ਮੈਂ ਮਹਾਰਾਜ ਬਾਰੇ ਪੜ੍ਹਿਆ ਕਿ ਇੰਨੀ ਸੇਵਾ ਕਰ ਰਹੇ ਨੇ, ਅੱਖਾਂ ਦੇ ਕੈਂਪ, ਕਿਤੇ ਦਵਾਈਆਂ ਫ੍ਰੀ ਜਾ ਰਹੀਆਂ ਨੇ, ਕਿਤੇ ਵਾਤਾਵਰਣ ਲਈ ਕੰਮ ਕੀਤਾ ਜਾ ਰਿਹਾ ਹੈ, ਉਹ ਵੀ ਵੱਖ-ਵੱਖ ਹਲਕਿਆਂ 'ਚ, ਵੱਖ-ਵੱਖ ਸਟੇਟਾਂ 'ਚ। ਘਰ ਦੀ ਜ਼ਿੰਮੇਵਾਰੀ ਸਾਂਭਣੀ ਵੀ ਬਹੁਤ ਔਖੀ ਹੋ ਜਾਂਦੀ ਹੈ ਇਹਨਾਂ ਦੇ ਸਿਰ ਤਾਂ ਮਹਾਰਾਜ ਨੇ ਇੰਨੀ ਵੱਡੀ ਬਖਸ਼ਿਸ਼ ਹੈ ਕਿ ਇੰਨੀ ਸੇਵਾ ਲਾਈ ਹੋਈ ਹੈ। ਕਹਿਣਾ ਸੌਖਾ ਹੈ ਮੂੰਹੋਂ, ਪਰ ਨਿਭਾਉਣੀ ਬਹੁਤ ਔਖੀ ਹੈ। ਇਹ ਮਾਲਕ ਦੀ ਦੇਣ ਹੈ ਕਿ ਅੱਜ ਇਹ ਨਿਰੰਤਰ ਸੇਵਾ ਚੱਲਦੀ ਆ ਰਹੀ ਹੈ। ਜਿੰਨਾ ਅਸੀਂ ਵੀ ਆਪਣੇ ਵੱਲੋਂ ਜੋ ਵੀ ਸਾਡੇ ਲਾਇਕ ਹੁਕਮ ਹੋਇਆ, ਅਸੀਂ ਜ਼ਰੂਰ, ਮੈਂ ਮਾਨ ਸਾਹਿਬ ਤੱਕ ਜਾ ਕੇ ਸੁਨੇਹਾ ਪਹੁੰਚਾਊਂਗੀ। ਜੋ ਵੀ ਮੈਨੂੰ ਮੈਡਮ, ਐਮਐਲਏ ਮੈਡਮ ਬੈਠੇ ਨੇ, ਸੰਤੋਸ਼ ਕਟਾਰੀਆ ਜੀ, ਜੋ ਵੀ ਮੈਨੂੰ ਕਹਿਣਗੇ, ਮੈਂ ਜ਼ਰੂਰ ਸੀਐਮ ਸਾਹਿਬ ਤੱਕ ਜਾ ਕੇ ਤੁਹਾਡਾ ਜਿਹੜਾ ਵੀ ਮੰਗ ਹੈ ਉਹ ਮੈਂ ਰੱਖੂੰਗੀ ਤੇ ਮੈਨੂੰ ਆਸ ਹੈ ਕਿ ਉਹ ਜਲਦ ਤੋਂ ਜਲਦ ਉਹ ਮੰਗਾਂ ਪੂਰੀਆਂ ਵੀ ਕਰਨਗੇ, ਕਿਉਂਕਿ ਇਹ ਕਿਸੇ ਨਿੱਜੀ ਹਿੱਤ 'ਚ ਸੇਵਾ ਨਹੀਂ ਗੀ, ਇਹ ਸਮਾਜ ਦੀ ਸੇਵਾ ਹੈ, ਇਹ ਲੋਕਾਂ ਦੀ ਸੇਵਾ ਹੈ। ਤੇ ਸਾਡੀ ਸਰਕਾਰ ਹਮੇਸ਼ਾ ਲੋਕ ਪੱਖੀ ਸਰਕਾਰ ਰਹੀ ਹੈ, ਲੋਕ ਹਿੱਤ 'ਚ ਕੰਮ ਕਰਦੀ ਰਹੀ ਹੈ। ਸੋ ਅੱਜ ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰਿਓ। ਧੰਨਵਾਦ ਤੁਹਾਡੇ ਸਾਰਿਆਂ ਦਾ। ਆਰਾਮ ਨਾਲ ਬੈਠੇ ਹੋ ਤੁਸੀਂ, ਸ਼ਾਂਤੀ ਨਾਲ ਸੁਣ ਰਹੇ ਹੋ। ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ ਕਿ ਇੰਨੀ ਸ਼ਾਂਤੀ ਭਰਿਆ ਮਾਹੌਲ ਵੀ ਕਿਤੇ ਕਿਤੇ ਦੇਖਣ ਨੂੰ ਮਿਲਦਾ। ਬਹੁਤ ਜਗ੍ਹਾ ਤੇ ਅਸੀਂ ਵੀ ਜਾਂਦੇ ਹਾਂ, ਪਰ ਜਿੰਨੀ ਅੱਜ ਮੈਨੂੰ ਤਸੱਲੀ ਮਿਲੀ ਹੈ ਇੱਥੇ ਆ ਕੇ, ਕਹਿਣ ਦੀ ਕੋਈ ਹੱਦ ਨਹੀਂ। ਬਹੁਤ ਮਨ ਖੁਸ਼ ਹੋਇਆ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।